ਦੇ ਇੰਡੀਆ, ਚੱਕ ਦੇ ਇੰਡੀਆ, ਚੱਕ ਦੇ ਇੰਡੀਆ, ਚੱਕ ਦੇ ਇੰਡੀਆ, ਚੱਕ ਦੇ ਇੰਡੀਆ।
ਬਸ ਬਸ ਜੀ ਬਸ, ਗੋਟਾਂ ਨਾ ਚੱਕ ਦਿਓ ਕਿਤੇ।
ਜੋ ਓਲੰਪਿਕ ਮੈਚ ਹੋ ਰਹੇ ਹਾਕੀ 'ਚ, ਅੱਜ ਸੈਮੀਫਾਈਨਲ ਖੇਲਣ ਜਾ ਰਹੀ ਹੈ ਇੰਡੀਆ ਟੀਮ, ਕੀ ਕਹਿਣਾ ਚਾਹੋਗੇ, ਕੀ ਬੈਸਟ ਵਿਸ਼ੇਸ ਦੋਗੇ?
ਵੇਖੋ ਜੀ, ਸਾਰਿਆਂ ਨੂੰ ਹਾਕੀ ਦੀ ਟੀਮ ਨੂੰ, ਤੇ ਸਾਡੇ ਪੰਜ ਖਿਡਾਰੀ ਅੰਮ੍ਰਿਤਸਰ ਦੇ ਨੇ।
ਸਾਡੀਆਂ ਬੈਸਟ ਵਿਸ਼ਿਸ ਨੇ ਤੇ ਤੇ ਉਹ ਖੇਡ ਕੇ ਜਿੱਤਣਗੇ ਜ਼ਰੂਰ। ਅੱਜ ਸੈਮੀਫਾਈਨਲ ਤੇ ਫਾਈਨਲ ਦੇ ਵਿੱਚ ਗੋਲਡ ਮੈਡਲ ਲੈ ਕੇ ਹਾਸਲ ਕਰਕੇ ਆਉਣਗੇ ਤੇ ਸਾਨੂੰ ਸਾਰਿਆਂ ਨੂੰ ਮਾਣ ਆ ਤੇ ਤੇ ਬਹੁਤ ਵਧੀਆ ਮੈਚ ਰਹੇਗਾ ਤੇ ਚਲੋ ਵਧੀਆ।
ਬਹੁਤ ਮਾਣ ਹੈ।
ਉੱਨੀ ਸੌ ਅੱਸੀ ਤੋਂ ਬਾਅਦ ਭਾਰਤ ਨੇ ਗੋਲਡ ਮੈਡਲ ਨਹੀਂ ਜਿੱਤਿਆ, ਇਸ ਵਾਰ ਆਸਾਂ ਤੇ ਉਮੀਦਾਂ ਨੇ, ਤੁਸੀਂ ਆਪਣੇ ਵੱਲੋਂ ਕੀ ਵਿਸ਼ੇਸ ਦੋਗੇ?
ਸਾਡੇ ਵੱਲੋਂ ਇਹੀ ਵਿਸ਼ਿਸ ਆ ਕਿ ਆਪਾਂ ਵਿਸ਼ਿਸ ਦੇਣ ਵਾਲੇ ਕੌਣ ਹੁੰਦੇ ਆ? ਆਪਾਂ ਤਾਂ ਬਸ ਗੁਰੂ ਰਾਮਦਾਸ ਜੀ ਦੀ ਮਿਹਰ ਸਦਕਾ ਸਕਦੇ ਆ ਉਹਨਾਂ ਦੇ ਅੱਗੇ ਕਿ ਸਾਡਾ ਇੰਡੀਆ ਜਿੱਤੇ ਤੇ ਅੰਮ੍ਰਿਤਸਰ ਦੇ ਸਾਡੇ ਪੰਜ ਖਿਡਾਰੀ ਜਿੱਤਣ ਤੇ ਜ਼ਰੂਰ ਆਪਣੇ ਪੰਜਾਬ ਦਾ ਨਾਮ ਵੀ ਰੋਸ਼ਨ ਹੋਵੇ ਤੇ ਨਾਲ ਹੀ ਇੰਡੀਆ ਦਾ ਨਾਮ ਵੀ ਰੋਸ਼ਨ ਹੋਵੇ।
ਆਦਰ ਅਰਦਾਸ ਕਰ ਸਕਦੇ ਬਾਕੀ